ਪ੍ਰੈਜ਼ੀਡੈਂਟ ਜੋ ਬਾਇਡਨ ਨੇ ਨਿਊ ਆਰਲੈਂਡਸ ਦੇ ਵਿੱਚ ਇੱਕ ਟ੍ਰਿਪ ਦੇ ਦੌਰਾਨ ਉੱਥੋਂ ਦੀਆਂ ਮੈਡੀਕਲ ਫੈਸਿਲਿਟੀਆਂ ਦੇ ਲਈ ਡੇਢ ਸੌ ਮਿਲੀਅਨ ਡਾਲਰ ਦੀ ਗ੍ਰਾਂਟ ਜਿਹੜੀ ਹੈ, ਫੈਡਰਲ ਗ੍ਰਾਂਟ ਆ, ਉਹ ਐਲਾਨੀ ਆ। ਕਹਿੰਦੇ ਵੀ ਇਹ ਕੈਂਸਰ ਨੂੰ ਅ, ਇਲਾਜ ਕਰਨ ਦੇ ਲਈ, ਉਸ ਦੇ ਕਿਉਰ ਦੇ ਲਈ ਅ, ਜਿਹੜੀ ਉਹ ਕੀਤੀ ਜਾਵੇਗੀ, ਵਰਤੀ ਜਾਵੇਗੀ। ਐਡਮਿਨਿਸਟ੍ਰੇਸ਼ਨ ਦਾ ਇੱਕ ਮੂਨ ਸ਼ਾਟ ਪ੍ਰੋਗਰਾਮ ਆ ਅ, ਜੋ ਕਿ ਇਸ ਬਿਮਾਰੀ ਦੇ ਨਾਲ ਜੋ ਮੌਤਾਂ ਹੋ ਰਹੀਆਂ ਆ, ਉਸ ਨੂੰ ਘਟਾਉਣ ਦੇ ਲਈ ਲੱਗੇ ਹੋਏ ਆ। ਅ, ਜਿਹੜੇ ਪ੍ਰੈਜ਼ੀਡੈਂਟ ਜੋ ਬਾਇਡਨ ਤੇ ਫਸਟ ਲੇਡੀ ਜਿਲ ਬਾਇਡਨ, ਇਹਨਾਂ ਨੇ ਉਸ ਮੈਡੀਕਲ ਫੈਸਿਲਿਟੀ ਦਾ ਦੌਰਾ ਵੀ ਅ, ਜਿਹੜਾ ਉਹ ਕੀਤਾ ਤੇ ਉੱਥੇ ਜਿਹੜੀ ਟੁਲੇਨੀ ਯੂਨੀਵਰਸਿਟੀ ਆ, ਉਸ ਨੂੰ ਡੇਢ ਸੌ ਮਿਲੀਅਨ ਡਾਲਰ ਦੀਆਂ ਜਿਹੜੀਆਂ ਗ੍ਰਾਂਟਸ ਆ Advanced Research Agency for Health ਆ, ਉਸ ਦੇ ਲਈ ਦਿੱਤੀਆਂ। ਇਹ ਅਵਾਰਡ ਕਹਿੰਦੇ ਵੀ ਅੱਠ ਟੀਮਾਂ ਦੇ ਵਿੱਚ, ਅ, ਜਿਹੜੇ ਰਿਸਰਚਰਸ ਦੀ ਟੀਮ ਆ ਅ, ਉਹਦੇ ਵਿੱਚ ਵੰਡੀ ਜਾਊਗੀ, ਅ, ਤਾਂ ਜੋ ਕਹਿੰਦੇ ਵੀ ਉਹ ਆਇਡੈਂਟੀਫਾਈ ਕਰਨਗੇ ਸਰਜਨਸ ਜਿਨ੍ਹਾਂ ਨੂੰ ਜ਼ਿਆਦਾ ਸਕਸੈਸ ਮਿਲਿਆ ਆ ਟਿਊਮਰਸ ਨੂੰ ਰਿਮੂਵ ਕਰਨ ਦੇ ਲਈ, ਜਿਨ੍ਹਾਂ ਨੂੰ ਕੈਂਸਰ ਸ਼ਾਇਦ ਹੋਇਆ ਹੋਵੇ। ਸੋ ਅ, ਇਸ ਅ, ਕਹਿੰਦੇ ਅਵਾਰਡ ਦੇ ਲਈ ਅ, ਅ, ਜਿਹੜੇ ਟੁਲੈਨੀ, ਡਾਰਟਮਾਊਥ college, John Hopkins university, rice university, university of California San Francisco, university of Illinois Urbana Champaign, university of Washington, Cision vision Mountain View California, ਇਹਨਾਂ ਨੂੰ ਜਿਹੜੇ ਆ ਇਹ ਗ੍ਰਾਂਟ ਮਿਲਣਗੀਆਂ। ਅ, ਅਮਰੀਕਾ ਦੇ ਵਿੱਚ ਕੈਂਸਰ ਕਹਿੰਦੇ ਨੰਬਰ ਦੋ ਕਾਜ਼ ਆ ਡੈਥ ਦੇ ਲਈ, ਮੌਤ ਦੇ ਲਈ ਯੂਐਸ ਦੇ ਵਿੱਚ, ਹਾਰਟ ਡਿਜ਼ੀਜ਼ ਤੋਂ ਬਾਅਦ ਦੇ ਵਿੱਚ। ਅਮਰੀਕਨ ਕੈਂਸਰ ਸੁਸਾਇਟੀ ਐਸਟੀਮੇਟ ਕਰਦੀ ਆ ਅ, ਵੀ ਹਰ ਸਾਲ ਦੋ ਮਿਲੀਅਨ ਨਵੇਂ ਜਿਹੜੇ ਕੇਸ ਆ ਕੈਂਸਰ ਦੇ ਆ, ਉਹ ਡਾਇਗਨੋਜ਼ ਉਹ ਹੋਣਗੇ ਤੇ ਇਹਦੇ ਨਾਲ ਛੇ ਲੱਖ ਤੋਂ ਵੱਧ ਮੌਤਾਂ ਅ, ਕੈਂਸਰ ਦੇ ਨਾਲ ਤੇ ਉਸ ਦੇ ਨਾਲ ਸੰਬੰਧਿਤ ਬਿਮਾਰੀਆਂ ਕਰਕੇ ਜਿਹੜੀਆਂ ਹੋਣ ਦੀਆਂ ਸੰਭਾਵਨਾ ਆ। ਸੋ ਇਹ ਜਿਹੜਾ ਕੈਂਸਰ ਮੂਨ ਸ਼ਾਟ ਇਨੀਸ਼ੀਏਟਿਵ ਆ, ਇਸ ਦੇ ਤਹਿਤ ਹੁਣ ਰਿਸਰਚ ਦੇ ਉੱਤੇ ਹੋਰ ਜ਼ਿਆਦਾ ਮਨੀ ਜਿਹੜੀ ਆ ਉਹ ਦਿੱਤੀ ਅ, ਗਈ ਆ। ਇਹ ਅ, ਸੋਚ ਰਹੇ ਆ, ਬਾਈਡਨ ਹੁਣਾਂ ਦਾ ਗੋਲ ਸੀਗਾ ਵੀ ਵੀਹ ਸੌ ਸੰਤਾਲੀ ਤੱਕ ਕੈਂਸਰ ਦੇ ਨਾਲ ਮਰਨ ਵਾਲਿਆਂ ਦੀ ਸੰਖਿਆ ਆ, ਉਸ ਨੂੰ ਅੱਧਿਆਂ ਜਿਹੜਾ ਉਹ ਕਰ ਦਿੱਤਾ ਜਾਵੇ। ਪਰ ਕਮਾਲ ਦੀ ਗੱਲ ਆ ਹਰਜੋਤ ਸਿੰਘ ਜੀ, ਅ, ਇਹ ਇਹ ਤਾਂ ਹੁਣ ਡੇਢ ਸੌ ਮਿਲੀਅਨ ਆ, ਇਸ ਤੋਂ ਪਹਿਲਾਂ ਵੀ millions and billions of dollar cancer ਦੇ ਉੱਤੇ ਲਾਏ ਜਾ ਚੁੱਕੇ ਆ, ਪਰ ਇਹ ਬਿਮਾਰੀ ਵੇਖ ਲਓ ਪੂਰੀ ਤਰ੍ਹਾਂ ਪਕੜ 'ਚ ਜਿਹੜੀ ਆ ਉਹ ਅ, ਸਾਇੰਸਦਾਨਾਂ ਦੇ, ਰਿਸਰਚਰਸ ਦੇ ਜਿਹੜੀ ਉਹ ਅਜੇ ਤੱਕ ਵੀ ਚੰਗੀ ਤਰ੍ਹਾਂ ਨਹੀਂ ਆ ਰਹੀ ਹੈਗੀ।
ਜੀ, ਅਗਲੀ ਖਬਰ ਵੱਲ ਚੱਲੀਏ। ਮਿਨੇਸੋਟਾ ਦੇ ਪੰਜਵੇਂ ਡਿਸਟ੍ਰਿਕਟ ਦੇ ਵਿੱਚ ਪ੍ਰਾਇਮਰੀ ਇਲੈਕਸ਼ਨਸ ਹੋਈਆਂ ਤੇ ਰਿਪਰੈਜ਼ੈਂਟੇਟਿਵ ਇਲਹਾਨ ਓਮਾਰ ਇੱਕ ਵਾਰੀ ਫੇਰ ਡੌਨ ਸੈਮੂਅਲਸ ਨੂੰ ਜਿੱਤ ਗਈ ਹੈਗੀ ਆ। ਐਸੋਸੀਏਟਿਡ ਪ੍ਰੈਸ ਨੇ ਆਲਰੇਡੀ ਉਹਨਾਂ ਨੂੰ ਜਿਹੜਾ ਵਿਨਰ ਆ ਉਹ ਡਿਕਲੇਅਰ ਕਰ ਦਿੱਤਾ ਹੈਗਾ ਆ।
ਕੱਲ ਹੀ ਇਲੈਕਸ਼ਨ ਜਿਹੜੀਆਂ ਉੱਥੇ ਹੋਈਆਂ ਸੀਆਂ ਡੈਮੋਕ੍ਰੇਟ ਦੀਆਂ ਪ੍ਰਾਇਮਰੀ ਦੀਆਂ, ਅ, ਤੇ ਜਿਹੜੇ ਉਮਾਰ ਆ ਉਹਨਾਂ ਨੂੰ ਅ, ਕਾਫੀ ਵੱਡੀ ਗਿਣਤੀ ਦੇ ਵਿੱਚ ਵੋਟਸ ਪਈਆਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹਨਾਂ ਦੇ ਜਿਹੜੇ ਸਪੋਰਟਰ ਸੀਗੇ। ਸੈਮੂਅਲ ਜਿਹੜਾ ਰਿਪਬਲਿਕਨ ਆ, ਉਹਨਾਂ ਨੇ ਵੀ ਬਹੁਤ ਕੋਸ਼ਿਸ਼ ਕੀਤੀ ਦੂਸਰੀ ਵਾਰੀ ਇਲਹਾਨ ਉਮਾਰ ਨੂੰ ਹਰਾਉਣ ਦੇ ਲਈ, ਪਰ ਉਹਨੂੰ ਹਰਾ ਨਹੀਂ ਸਕੇ।
ਸਕੁਆਡ ਮੈਂਬਰਸ ਜੋ ਕਿ ਹਾਰ ਰਹੇ ਸੀ, ਉਹਨਾਂ ਵਿੱਚੋਂ ਇਲਹਾਨ ਉਮਰ ਜਿਹੜੀ ਆ ਉਹ ਹੁਣ ਬਚ ਗਈ ਆ, ਕਿਉਂਕਿ ਇਸ ਨੂੰ ਵੀ ਇਹ ਡਰ ਸੀਗਾ ਵੀ ਬਾਕੀ ਕਿਤੇ ਸਕੁਆਡ ਮੈਂਬਰ ਦੀ ਤਰ੍ਹਾਂ ਮੇਰਾ ਵੀ ਕਿਤੇ ਪੱਤਾ ਜਿਹੜਾ ਉਹ ਸਾਫ਼ ਨਾ ਹੋ ਜਾਵੇ।